ਹਾਂਜੀ, ਅਸੀਂ ਅੱਜ ਤੁਹਾਨੂੰ ਨਾ ਲੈ ਕੇ ਜਾਣਾ kargil ਸਾਈਡ ਨੂੰ, ਤੇ ਅਸੀਂ ਸੋਨਮਾਰਗ ਤੋਂ ਤੁਰਨ ਲੱਗੇ ਹਾਂ। ਤੇ ਰਾਸਤੇ ਵਿੱਚ ਨਾ ਉਹ ਹਜੇ ਜਿੱਦਾਂ ਵਨ ਵੇ ਹੁੰਦਾ ਆ ਬਈ, ਜਿੱਦਾਂ ਇੱਕ ਟਾਈਮ ਅੱਜ ਜਿੱਦਾਂ ਲਾ ਲਓ ਵੀ ਚੱਲ ਗਏ ਨਾ kargil ਵੱਲ ਨੂੰ, ਤੇ ਦੂਜੇ ਦਿਨ ਉੱਧਰੋਂ ਕਾਨਵਾਈ ਕਹਿੰਦੇ ਹੁੰਦੇ ਨਾ, ਇੱਕ ਦਿਨ ਦਾ ਰਸਤਾ ਹੁੰਦਾ ਉਹ, ਤੇ ਖੁੱਲ੍ਹਾ ਛੱਡਿਆ ਹੁੰਦਾ ਆ, ਤੇ ਉਹਦੇ ਵਿੱਚ ਫਿਰ ਇਹ ਪ੍ਰੋਬਲਮ ਆਉਂਦੀ ਆ ਨਾ। ਸੋ ਅਸੀਂ ਆ ਲਾਗੇ ਅਜੇ ਘੁੰਮਦੇ ਹਾਂ, ਕਹਿੰਦੇ 3 ਵਜੇ ਖੁੱਲ੍ਹਣਾ, ਤੇ ਆ ਤੁਹਾਨੂੰ ਲਾਗੇ ਲਾਗੇ ਵਾਲੇ ਜਿਹੜੇ ਸੋਨਮਾਰਗ ਦੇ ਲਾਗੇ ਲਾਗੇ ਪਹਾੜੀਆਂ ਆ, ਉਹ ਦਿਖਾਲਦੇ ਪਏ ਆ। ਤੇ ਅੱਜ ਤੁਹਾਨੂੰ ਪਹਾੜੀਆਂ ਹੀ ਪਹਾੜੀਆਂ ਦਿਖਾਲਣੀਆਂ, ਤੇ ਨਾਲ ਜੁੜੇ ਰਹੀਓ ਬਲੌਗ ਦੇ, ਤੇ ਦੱਸਿਓ ਵੀ ਕਿੱਦਾਂ ਦਾ ਲੱਗਾ ਬਲੌਗ, ਹੈ ਨਾ। ਅਸੀਂ ਬਸ ਚੱਲਣੇ ਹੀ ਲੱਗੇ ਹਾਂ, ਤੇ ਨਾਲ ਨਾਲ ਤੁਹਾਨੂੰ ਆ ਦਿਖਾਲਦੇ ਨਾਲ ਨਾਲ ਬਰਫ਼ ਵਾਲੇ ਪਹਾੜ, ਬਹੁਤ ਵੀ ਆਨੰਦ ਆਊਗਾ। ਗਾਂਹ ਤੋਂ ਗਾਂਹ ਬਰਫ਼ ਜਿਹੜੀ ਵਧੀ ਜਾਣੀ ਆ, ਮਤਲਬ ਇੰਨੇ ਪਹਾੜ ਆ। ਆ ਜਾਓ ਵੀ ਦੋਸਤੋ, ਤੁਹਾਨੂੰ ਹੁਣ ਨਾ ਬਰਫ਼ ਪਈ ਦਿਖਾਲਦੇ ਆ ਐਨ ਨੇੜੇ ਤੋਂ। ਤੇ ਆਹ ਦੇਖ ਲਓ, ਆਹ ਬਰਫ਼ ਦੇ ਪਹਾੜ ਜਿਹੇ ਇੱਦਾਂ ਪੱਥਰ ਜਿਹੇ ਡਿੱਗੇ ਆ। ਆਹ ਦੇਖੋ, ਇਹ ਆਹ ਦੇਖੋ, ਆਪਾਂ ਇਹਨਾਂ ਨੂੰ ਜਿੱਦਾਂ ਮਤਲਬ ਆਹ ਜਿੱਦਾਂ ਦੀ ਆਪਣੀ ਫਰਿੱਜਾਂ ਦੇ ਵਿੱਚ ਬਰਫ਼ ਹੁੰਦੀ ਆ, ਇਹ ਉੱਦਾਂ ਦੀ ਬਰਫ਼ ਆ ਲਗਭਗ। ਆਹ ਦੇਖੋ, ਇੱਥੇ ਵੀ ਆਹ ਸਾਰੇ ਬਰਫ਼ ਹੀ ਬਰਫ਼ ਜੰਮੀ ਪਈ ਆ। ਇਹ kargil ਦੇ ਰਾਸਤੇ ਦੇ ਵਿੱਚ ਆ ਜੀ। ਆਹ ਦੇਖੋ, ਆਹ ਬਰਫ਼ ਆ, ਕੱਚੀ ਬਰਫ਼ ਆ ਇਹ ਸਾਰੀ। ਤੇ ਵਧੀਆ ਨਜ਼ਾਰਾ ਆ। ਤੇ ਆਹ ਦੇਖੋ, ਖੁਰੀ ਜਾਂਦੀ ਇਦਾਂ ਹੀ। ਤੇ ਵਧੀਆ ਆ ਜਿਹਦਾ ਹਿਸਾਬ ਕਿਤਾਬ ਪਹਾੜਾਂ ਦੇ ਵਿੱਚ। ਆਹ ਦੇਖੋ, ਆਹ ਸਾਰਾ ਬਰਫ਼ ਦਾ, ਤੁਸੀਂ ਇੱਥੇ ਆਣ ਕੇ ਫੋਟੋ ਵਗੈਰਾ ਸ਼ੂਟ ਕਰ ਸਕਦੇ ਆ, ਵੀਡੀਓ ਬਣਾ ਸਕਦੇ ਆ, ਆਪਣੇ ਰੀਲਾਂ ਰੂਲਾਂ ਬਣਾ ਸਕਦੇ ਆ, ਜੇ ਕਿਸੇ ਨੇ ਮੇਰੇ ਭਰਾ ਨੇ ਆ ਕੇ ਬਣਾਉਣੀਆਂ ਉਹਨਾਂ ਦਾ। ਬਰਫ਼ ਦਾ ਦੇਖ ਲਓ, ਆਹ ਪਹਾੜ ਇਦਾਂ ਥਾਂ ਥਾਂ ਤੁਹਾਨੂੰ ਜਿੱਦਾਂ ਰਾਸਤੇ ਵਿੱਚ ਤੁਹਾਨੂੰ ਥਾਂ ਥਾਂ ਪਹਾੜ ਇਦਾਂ ਹੀ ਦੇਖਣ ਨੂੰ ਮਿਲੂਗੇ। ਤੇ ਵਧੀਆ ਆ ਨਜ਼ਾਰਾ, ਤੇ ਜੇ ਤੁਸੀਂ ਆਉਂਗੇ ਤੇ ਆਨੰਦ ਮਾਰੂਗੇ। ਆਹ ਪਹਾੜ ਆ ਵੀ, ਦੇਖੀ ਜਾਓ ਨਾਲ ਨਾਲ। ਇਹ ਦੇਖੋ ਕਿੰਨਾ ਸੋਹਣਾ ਨਜ਼ਾਰਾ ਨਾ, ਸਵਰਗ ਵਾਕਈ ਕਸ਼ਮੀਰ ਸਵਰਗ ਆ। ਆਹ ਉੱਪਰਲੇ ਪਾਸੇ ਰੋਡ ਆ ਜਿਹੜਾ, ਉੱਧਰੋਂ ਆ ਰਹੀਆਂ ਗੱਡੀਆਂ kargil ਵੱਲੋਂ ਨਾ, ਅਸੀਂ ਥੱਲੇ ਆ, ਥੱਲੇ ਵਾਲੇ ਰੋਡ ਤੇ ਜਿਹੜੇ ਲਾਗੇ ਲਾਗੇ 2-3 ਕਿਲੋਮੀਟਰ ਘੁੰਮ ਸਕਦੇ ਆ ਆਪਾਂ। ਤੇ ਸਾਡੀ ਵਾਰੀ 3 ਵਜੇ ਆਉਣੀ ਆ, ਤੇ ਅੱਜ ਅਸੀਂ ਜਿੱਦਾਂ ਚੱਲ ਪੈਣਾ ਇੱਥੋਂ ਤੇ ਅੱਗੇ ਵਾਲਾ ਜਿਹੜਾ ਸਫ਼ਰ ਉਹ ਤੈਅ ਕਰਨਾ। ਦੇਖੋ ਆ ਨਾਲ ਨਾਲ ਤੁਹਾਨੂੰ ਪਹਾੜੀਆਂ, ਨਜ਼ਾਰਾ ਦੇਖੋ ਕਿੰਨਾ ਆਹ ਕਿਆ ਦਰਖਤ ਆ, ਕਿਆ ਬਰਫ਼ ਪਈ ਆ ਕਿਤੇ ਕਿਤੇ। ਆ ਟੈਂਟ ਲੱਗੇ ਆ, ਇਹਦੇ ਵਿੱਚ ਇੱਦਾਂ ਰਹਿੰਦੇ ਆ ਨਾ, ਪੌਲੇ ਆ ਉੱਥੇ ਲਾਗੇ ਲਾਗੇ ਹੀ ਆ ਇਹ ਸੋਨਮਾਰਗ ਦੇ। ਤੁਸੀਂ ਜੇ ਘੁੰਮਣਾ ਹੋਵੇ ਤਾਂ ਤੇ ਤੁਸੀਂ ਕਿਸੇ ਵੀ ਲੋਕਲ ਬੰਦੇ ਨੂੰ ਪੁੱਛ ਕੇ ਵੀ ਲਾਗੇ ਲਾਗੇ ਅਸੀਂ ਕਿੱਥੇ ਜਾ ਸਕਦੇ ਹਾਂ, ਤੇ ਤੁਸੀਂ ਵੀ ਜਾ ਸਕਦੇ ਆ। ਆਹ ਉਹੀ ਪਹਾੜੀਆਂ ਜਿਹੜੀਆਂ ਲਾਗੇ ਲਾਗੇ ਵਾਲੀਆਂ। ਤੇ ਕੱਲ੍ਹ ਨੂੰ ਤੁਹਾਨੂੰ ਅਸੀਂ ਟਾਈਗਰ ਹਿੱਲ ਤੇ kargil ਹਿੱਲ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਆਹ ਦੇਖੋ ਜੀ, ਆਹ ਸਾਰੇ ਬਰਫ਼ ਹੀ ਬਰਫ਼ ਪਈ ਪਈ ਆ। ਤੇ ਆਹ ਦੇਖ ਲਓ, ਨਦੀ ਜਿਹੜੀ ਆ ਵਿੱਚ ਦੀ ਨਿਕਲਦੀ। ਪਹਿਲਾਂ ਕਹਿੰਦੇ ਬਹੁਤ ਜ਼ਿਆਦਾ ਬਰਫ਼ ਸੀ, ਵੀ ਹੁਣ ਥੋੜ੍ਹੀ ਘਟੀ ਆ ਬਰਫ਼, ਕਿਉਂਕਿ ਆਹ 3-4 ਮਹੀਨੇ ਸੀਜ਼ਨ ਦਾ ਟਾਈਮ ਹੁੰਦਾ ਨਾ। ਪਹਿਲਾਂ ਤਾਂ ਰਾਸਤੇ ਵੀ ਜਿੱਦਾਂ ਅੱਗੇ ਜਿਹੜੇ ਹੁੰਦੇ ਗਾਂਹ ਥੋੜ੍ਹੇ ਬੰਦ ਹੋ ਜਾਂਦੇ ਆ, ਪਰ ਖੋਲ੍ਹਦੇ ਰਹਿੰਦੇ ਆ ਉਹ ਨਾਲੋਂ ਨਾਲ, ਜਿੱਦਾਂ ਜੇ ਬਰਫ਼ ਪੈ ਜਾਵੇ ਤਾਂ ਨਾਲੋਂ ਨਾਲ ਸਫਾਈ ਕਰ ਦਿੰਦੇ ਆ। ਪਰ ਠੰਡ ਬਹੁਤ ਹੋ ਜਾਂਦੀ ਆ। ਹੁਣ ਮੌਸਮ ਠੀਕ ਆ, ਮਤਲਬ ਅਸੀਂ ਦੋ ਦੋ, ਇੱਕ ਥੱਲੇ ਟੀ-ਸ਼ਰਟ ਪਾਈ ਆ ਤੇ ਉੱਤੇ ਜੈਕਟ ਪਾਈ ਆ, ਉਹਦੇ ਨਾਲ ਹੀ ਬੁੱਤਾ ਲੱਗੀ ਜਾਂਦਾ ਆ, ਕੋਈ ਏਡਾ ਚੱਕਰ ਨਹੀਂ ਹੈਗਾ, ਕਿਉਂਕਿ ਆਪਾਂ ਗਰਮੀ 'ਚ ਆਈਦਾ ਨਾ, ਤਾਂ ਕਰਕੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਆ ਦੇਖੋ, ਨਾਲ ਨਾਲ ਇੱਦਾਂ ਪਾਣੀ ਵਗਦਾ ਆ ਤੇ ਇੱਕ ਸਾਈਡ 'ਤੇ ਰਾਸਤਾ ਆ, ਤੇ ਆਪਾਂ ਇੱਦਾਂ ਹੀ ਰਾਸਤੇ 'ਚ ਜਾਂਦੇ ਜਾਂਦੇ ਤੇ ਆਪਣਾ ਸਫ਼ਰ ਤੈਅ ਕਰੀ ਜਾਣਾ।
ਨਾਲੇ ਇੱਕ ਗੱਲ ਹੋਰ ਤੁਹਾਨੂੰ ਦੱਸ ਦੇਵਾਂ, ਜਦੋਂ ਤੁਸੀਂ kargil ਤੋਂ ਨੂੰ ਜਾਣਾ ਨਾ ਸੋਨਮਾਰਗ ਤੋਂ, ਤੇ ਜਿੱਦਾਂ ਵਨ ਵੇ ਰਸਤਾ, ਜਿੱਦਾਂ ਅੱਜ ਲਾ ਲਓ ਵੀ ਉੱਧਰੋਂ kargil ਵੱਲੋਂ ਗੱਡੀਆਂ ਆਉਣੀਆਂ ਤੇ ਤੁਸੀਂ ਚਾਹੁੰਦੇ ਆ ਵੀ ਸਾਡਾ ਦਿਨ ਨਾ ਖਰਾਬ ਹੋਵੇ, ਅਸੀਂ ਉੱਧਰ ਨੂੰ ਜਾਣਾ, ਤੁਹਾਨੂੰ ਪਹਿਲਾਂ ਜਦੋਂ ਸ਼ਾਮ ਨੂੰ 3 ਕੁ ਵਜੇ ਜਦੋਂ ਰਸ਼ ਘੱਟ ਜਾਂਦਾ ਨਾ ਉੱਧਰੋਂ ਆਉਣ ਵਾਲਾ, ਤਾਂ ਫੇਰ ਗੱਡੀਆਂ ਛੱਡਦੇ ਆ। ਉਹਦੇ ਲਈ ਤੁਹਾਨੂੰ ਕੈਮਰੇ ਦੇ ਮੋਹਰ ਦੀ ਗੱਡੀ ਲੰਘਾਉਣੀ ਪੈਂਦੀ ਆ ਤੇ ਤੁਸੀਂ ਉੱਥੇ ਆਪਣੀ ਕੈਮਰੇ ਦੇ ਮੂਹਰੇ ਗੱਡੀ ਲੰਘਾ ਕੇ ਆਪਣਾ ਨੰਬਰ ਪਵਾ ਕੇ ਫੇਰ ਹੀ ਅਗਾਂਹ ਜਾ ਸਕਦੇ ਆ। ਸਾਰਾ ਕੁਛ ਤੁਹਾਡਾ ਜਦੋਂ ਰਿਕਾਰਡ 'ਚ ਰੱਖਦੇ ਆ ਉਹ। ਤੇ ਇਹ ਮੈਂ ਤੁਹਾਨੂੰ ਹਿੰਟ ਜਿਹਾ ਦੇ ਦਿੱਤਾ ਵੀ ਉੱਥੇ ਜਿਹਨੂੰ ਵੀ ਪੁੱਛਣਾ ਅਗਲੇ ਨੂੰ ਕਹਿਣਾ ਵੀ ਅਸੀਂ ਕੈਮਰੇ ਥਾਣੀ ਗੱਡੀ ਲੰਘਾਉਣੀ ਆ, ਵੀ ਅਸੀਂ ਅਗਾਂਹ ਜਾਣਾ ਆ ਬਈ, ਫਿਰ ਉਹ 3 ਕੁ ਵਜੇ ਛੱਡ ਦਿੰਦੇ ਆ। ਛੱਡਦੇ ਉਹਨੂੰ ਹੀ ਆ ਜਿਹੜਾ ਕੈਮਰੇ ਮੂਹਰ ਦੀ ਲੰਘ ਕੇ ਆਉਂਦਾ। ਉੱਦਾਂ ਜੇ ਆਪਾਂ ਕਹੀਏ ਵੀ ਅਸੀਂ ਲਾਗੇ ਛਾਗੇ ਘੁੰਮਦੇ ਹੋਈਏ ਤਾਂ ਉੱਧਰ ਦੀ ਹੋ ਕੇ ਜਾਣ ਲੱਗੀਏ, ਫਿਰ ਰਾਹ 'ਚ ਨਾਕੇ ਲੱਗੇ ਹੁੰਦੇ, ਉਹ ਰੋਕ ਲੈਂਦੇ। ਮਤਲਬ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ ਤਾਂ ਕਰਕੇ ਇਹ ਗੱਲ ਜਿਹੜੀ ਮੈਂ ਦੱਸੀ ਆ। ਵੀ ਆਹ ਦੇਖੋ ਘੋੜੇ ਘੂੜੇ ਇੱਦਾਂ ਹੀ ਤੁਰੇ ਜਾਂਦੇ ਆ ਉੱਥੇ, ਬੰਦੇ ਲੋਕਲ ਆ ਉੱਥੇ ਦੇ। ਤੇ ਅਸੀਂ ਅੱਜ ਜਿੱਦਾਂ ਜਿੱਦਾਂ ਹੁਣ ਕੈਮਰਾ ਵੀ ਕਈ ਵੇਲੇ ਘੁੰਮਣ ਲੱਗ ਪੈਂਦਾ ਨਾ ਵੀ ਗੱਡੀ ਹਿਲਦੀ ਕਰਕੇ। ਤੇ ਆਹ ਦੇਖੋ ਕਿੰਨੇ ਸੋਹਣੇ ਦਰਖਤ ਲੱਗੇ ਆ, ਇਹ ਨਜ਼ਾਰੇ ਵੱਜੇ ਪਏ ਆ ਤੇ ਖੰਭੇ ਵੀ ਲੱਗੇ ਆ, ਸਾਰਾ ਕੁਛ ਨਾ। ਉਹ ਦੇਖੋ ਟੈਂਟ ਆ ਉੱਥੇ, ਜਦੋਂ ਬਰਫ਼ ਪਈ ਆ ਤੇ ਜਿਨ੍ਹਾਂ ਤੋਂ ਜਿੱਦਾਂ ਮਤਲਬ ਹਜੇ ਨਹੀਂ ਜਿਨ੍ਹਾਂ ਨੇ ਜਾਣਾ, ਉਹ ਫਿਰ ਲਾਗੇ ਵੀ ਬਰਫ਼ ਦਾ ਇੱਦਾਂ ਲੁਤਫ, ਸੋਨਮਾਰਗ ਦੇ ਲਾਗੇ ਹੀ 2 ਕਿਲੋਮੀਟਰ ਲਾਗੇ ਹੀ ਆ, ਉੱਥੇ ਵੀ ਹੈਗੀਆਂ ਬਰਫ਼ ਦੀਆਂ ਪਹਾੜੀਆਂ, ਜੇ ਆਪਾਂ ਉੱਥੇ ਵੀ ਦੇਖਣੀਆਂ ਹੋਣ। ਆਹ ਸਾਰੀ ਸੋਨਮਾਰਗ ਵਿੱਚ ਹੀ ਆ। ਆਹ ਜਿੱਦਾਂ ਇੱਥੋਂ ਉਹ ਫਿਰ ਤੁਹਾਡਾ ਨੰਬਰ ਚੈੱਕ ਕਰਦੇ ਆ ਵੀ ਤੁਸੀਂ ਕੈਮਰੇ ਮੂਹਰ ਦੀ ਗੱਡੀ ਘੁਮਾ ਲਈ ਆ, ਤਾਂ ਫਿਰ ਤੁਹਾਨੂੰ ਛੱਡਦੇ ਆ। ਆਹ ਦੇਖੋ ਆਹ ਬਰਫ਼ ਦੇ ਵਿੱਚ ਦੀ ਰਾਸਤੇ ਆ ਤੇ ਉਹ ਦੇਖੋ ਪਹਾੜੀਆਂ ਉੱਤੋਂ ਜਦੋਂ ਬਰਫ਼ ਪਿਘਲ ਪਿਘਲ ਕੇ ਹੌਲੀ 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 ਹੌਲੀ, ਪਤਾ ਨਹੀਂ ਚੱਲਦਾ ਹੈਗਾ, ਤੇ ਫਿਰ ਵੀ ਆਈ ਜਾਂਦੀ ਆ ਇੱਦਾਂ। ਆਹ ਦੇਖੋ ਰਾਸਤੇ ਵਿੱਚ ਮੰਦਰ ਵੀ ਆ ਛੋਟੇ ਛੋਟੇ ਹੈ ਨਾ, ਤੇ ਇਹ ਮੈਨੂੰ ਲੱਗਦਾ ਫੌਜ ਨੇ ਬਣਾਏ ਹੋਣੇ ਆ ਨਾ। ਤੇ ਇਲਾਕਾ ਵਧੀਆ ਆ ਜੀ, ਬਹੁਤ ਵਧੀਆ, ਲੋਕ ਵੀ ਵਧੀਆ ਆ ਤੇ ਵਧੀਆ। ਜੇ ਕੋਈ ਮਤਲਬ ਜਿੱਦਾਂ ਤੁਸੀਂ ਪੁੱਛਣਾ ਚਾਹੋ ਤਾਂ ਪੁੱਛਦੇ ਆ, ਪਰ ਉੱਦਾਂ ਸੁਣਨ ਵਿੱਚ ਆਇਆ ਕਹਿੰਦੇ ਲੇਹ ਲਦਾਖ ਵਿੱਚ ਜਾ ਕੇ ਮਹਿੰਗਾਈ ਜ਼ਿਆਦਾ ਹੋ ਜਾਂਦੀ ਹੈ। ਮਤਲਬ ਤੁਹਾਡਾ ਖਰਚਾ ਜਿਹੜਾ, ਜੇ ਤੁਸੀਂ ਉਦੋਂ ਅੱਗੇ ਨੂੰ ਜਾਣਾ ਨਾ, kargil ਤੋਂ ਵੀ ਅੱਗੇ ਨੂੰ, ਵੀ ਤੁਹਾਡਾ ਖਰਚਾ ਜਿਹੜਾ ਡਬਲ ਹੋ ਜਾਣਾ। ਆਹ ਦੇਖੋ ਮੀਂਹ ਪੈਣ ਲੱਗ ਪਿਆ ਤਾਂ ਅਸੀਂ ਕਿਹਾ ਗੱਡੀ ਲਿਬੜੀ ਆ, ਤੇ ਮੀਂਹ ਤਾਂ ਨਹੀਂ ਪੈਂਦਾ ਇਹ, ਮਤਲਬ ਇੱਕ ਝਰਨਾ ਚੋਂਦਾ ਸੀਗਾ, ਚਸ਼ਮਾ, ਚਸ਼ਮੇ ਦੇ ਪਾਣੀ ਥੱਲੇ ਗੱਡੀ ਕਰਕੇ ਅਸੀਂ ਗੱਡੀ ਧੋ ਲਈ ਹੈ ਜੀ। ਇਹ ਪੰਜਾਬੀਆਂ ਦੇ ਜੁਗਾੜ ਦੇਖ ਲਓ, ਇੱਥੇ ਵੀ ਜੁਗਾੜ ਪਹਾੜਾਂ ਵਿੱਚ ਵੀ ਲਾ ਤਾ, ਦੇਖ ਲਓ, ਲੈ ਵੀ ਗੱਡੀ ਧੋ ਹੋ ਗਈ ਆ ਸਾਡੀ। ਉਹ ਚਸ਼ਮੇ 'ਚ ਥੋੜ੍ਹਾ ਥੋੜ੍ਹਾ ਪਾਣੀ ਡਿੱਗਦਾ ਸੀ ਤੇ ਉਹਦੇ ਵਿੱਚ ਅਸੀਂ ਗੱਡੀ ਸਰਵਿਸ ਸਟੇਸ਼ਨ 'ਤੇ ਲਾ ਦਿੱਤੀ ਸੀ। ਆਹ ਦੇਖੋ ਜੀ ਹੁਣ ਅਸੀਂ ਉਦੋਂ ਗਾਂਹ ਆ ਗਏ ਹਾਂ। ਦੇਖੋ ਪਹਾੜੀਆਂ, ਹੁਣ ਬਰਫ਼ ਵਾਲੀਆਂ ਪਹਾੜੀਆਂ ਆਉਣੀਆਂ। ਉਹ ਦੇਖੋ ਕਿੱਡੀ ਦੂਰ ਖੰਭੇ ਲਾਏ ਆ ਵੀ ਇਹਨਾਂ ਨੇ ਕਿੱਦਾਂ ਲਾਏ ਹੋਊਗੇ ਪਹਾੜੀਆਂ 'ਤੇ ਖੰਭੇ। ਉਹ ਦੇਖੋ, ਆਹ ਦੇਖੋ ਮਾੜਾ ਕਿੱਦਾਂ ਇੱਥੇ ਮਸ਼ੀਨਾਂ ਚਾੜੀਆਂ ਹੋਊਗੀਆਂ ਨਾ, ਇਹ ਬਿਜਲੀ ਵਾਲੇ ਖੰਭੇ ਆ। ਮਤਲਬ ਅੱਗੇ ਮਨੀਪੁਰ ਵੱਲ ਨੂੰ, ਜਿੱਦਾਂ ਦੂਜੇ ਵੱਲ ਨੂੰ, ਮਤਲਬ ਆਪਣਾ ਕਰਨ ਲਈ kargil ਵੱਲ ਨੂੰ ਬੱਤੀ ਭੇਜਣ ਲਈ ਦੇਖ ਲਓ ਕਿੱਦਾਂ ਪ੍ਰਬੰਧ ਕੀਤੇ ਗਏ ਹਨ। ਤੇ ਬੜੀ ਮਿਹਨਤ ਦਾ ਕੰਮ ਆ ਇਹ। ਹੁਣ ਉੱਦਾਂ ਇੱਕ ਸੁਰੰਗਾਂ ਬਹੁਤ ਬਣ ਗਈਆਂ ਤੇ ਇੱਕ ਹੋਰ ਜਿੱਦਾਂ ਰਸਤਾ ਬਣ ਰਿਹਾ, ਉਹ ਕਹਿੰਦੇ 2029 ਤਿਆਰ ਹੋਣਾ ਤੇ ਉਦੋਂ ਬਾਅਦ ਥੋੜ੍ਹਾ ਹੋਰ ਆਸਾਨੀ ਹੋ ਜਾਊਗੀ, ਕਿਉਂਕਿ ਉਹ ਮੈਨੂੰ ਲੱਗਦਾ ਸ਼ਾਰਟਕੱਟ ਬਣਾਉਣ ਲੱਗੇ ਸੁਰੰਗਾਂ ਸਰੰਗਾਂ ਦੇ ਵਿੱਚ ਦੀ, ਤਾਂ ਕਿ ਜਿਹੜਾ ਇੰਨਾ ਟਾਈਮ ਲੱਗਦਾ ਉਹ ਟਾਈਮ ਨਾ ਲੱਗੇ, ਵੀ ਤੁਹਾਡਾ ਇੱਕ ਅੱਧਾ ਦਿਨ ਹੋਰ ਬਚ ਜਿਆ ਕਰਨਾ। ਮਤਲਬ ਜੇ ਤੁਸੀਂ ਲਾ ਲਓ ਵੀ ਹਫ਼ਤੇ ਦਾ ਟੂਰ ਕੱਢ ਕੇ ਆਏ ਆ ਤਾਂ ਤੁਸੀਂ ਛੇਤੀ ਵੀ ਜਾ ਸਕਦੇ ਆ। ਬਾਹਰ ਤਾਂ ਖੜ੍ਹਨ ਵੀ ਨਹੀਂ ਹੁੰਦਾ ਹੈਗਾ, ਠੰਡ ਲੱਗਦੀ ਸੀਗੀ ਐਨ ਜਿੱਦਾਂ ਮਤਲਬ ਬਰਫ਼ ਇੰਨੀ ਆ, ਕਿਉਂਕਿ ਗੱਡੀ ਚੱਲਦੀ ਕਰਕੇ ਨਾ ਹਵਾ ਵੀ ਪੈਂਦੀ ਸੀਗੀ। ਤੁਸੀਂ ਉਹ ਆਹ ਦੇਖ ਲਓ, ਆਲੇ ਦੁਆਲੇ ਬਰਫ਼ ਹੀ ਬਰਫ਼ ਆ, ਜਿੱਧਰ ਨੂੰ ਵੀ ਜਾਂਦੇ ਆ ਬਰਫ਼ ਹੀ ਬਰਫ਼ ਆ। ਤਾਂ ਗੱਡੀਆਂ ਇੱਦਾਂ ਇੱਥੋਂ ਲੰਘੀ ਜਾਂਦੀਆਂ ਤੇ ਰਾਸਤਾ ਤਾਂ ਉੱਧਰੋਂ ਆਉਣ ਦਾ ਸੀਗਾ, ਪਰ ਇਹਨਾਂ ਨੇ ਸਾਨੂੰ ਜਿੱਦਾਂ ਮਤਲਬ 3 ਵਜੇ ਤੋਂ ਬਾਅਦ ਛੱਡਿਆ ਸੀ ਕਰਕੇ, ਤੇ ਤਾਂ ਕਰਕੇ ਅਸੀਂ ਰਾਸਤੇ ਵਿੱਚ ਜਾ ਰਹੇ ਹਾਂ। ਤੇ ਆਹ ਤੁਹਾਨੂੰ ਨਾਲ ਨਾਲ ਬੋਰਡ ਵੀ ਦਿਖਾਲੀ ਜਾਂਦੇ ਆ, ਬੋਰਡ ਵੀ ਆਉਂਦੇ ਰਾਸਤੇ ਵਿੱਚ। ਆਹ ਦੇਖੋ ਜੀ, ਇਹ "Thanks for your visit, you are at Zojila." ਮਤਲਬ ਜ਼ੋਲਜ਼ਿਲੇ ਪਹੁੰਚ ਗਏ ਹਾਂ ਅਸੀਂ ਤੇ ਆਹ ਐਂਟਰੀ ਕਰਨ ਲੱਗੇ ਹਾਂ। ਤੇ ਆਹ ਦੇਖੋ, ਇੱਥੇ ਵੀ ਲਿਖਿਆ ਉਹਨਾਂ ਦਾ, ਸਾਈਨ ਬੋਰਡ ਲੱਗੇ ਆ ਸਾਰੇ। ਪ੍ਰੋਜੈਕਟ ਦਾ ਨਾਮ ਲਿਖਿਆ, kargil ਹੈਗੀ ਇੱਥੋਂ 96 ਲਿਖਿਆ ਸ਼ਾਇਦ ਨਾ, ਹਾਂ 96 ਕਿਹਾ। ਤੇ ਆਹ ਦੇਖੋ ਜੀ ਗੱਡੀਆਂ, ਆਹ ਲੋਕ ਜਿਹੜੇ ਬਰਫ਼ ਦਾ ਜਿਹੜਾ ਲੁਤਫ ਉਠਾ ਰਹੇ ਆ, ਇੱਦਾਂ ਬੋਰਡ ਜਿਹੇ ਲੱਗੇ ਆ। ਦੇਖੋ, ਦੋਨੇ ਪਾਸੇ ਵੀ ਬਰਫ਼ ਹੈਗੀ ਕਈ ਜਗ੍ਹਾ ਤੋਂ, ਮਤਲਬ ਉੱਥੇ ਮਸ਼ੀਨਾਂ ਵੀ ਤੁਹਾਨੂੰ ਰਾਹ ਵਿੱਚ ਮਿਲ ਜਾਂਦੀਆਂ, ਉਹ ਜਿਹੜੀਆਂ ਨਾਲੋਂ ਨਾਲ ਸਫਾਈ ਕਰਦੀਆਂ ਰਹਿੰਦੀਆਂ ਜੇ ਕਿਤੇ ਬਰਫ਼ ਪੈ ਵੀ ਜਾਵੇ, ਹੈ ਨਾ। ਤੇ ਰਾਸਤਾ ਵਧੀਆ, ਤੁਸੀਂ ਬੱਚਿਆਂ ਨੂੰ ਲੈ ਕੇ ਆ ਸਕਦੇ ਆ। ਮਤਲਬ ਅੱਗੇ ਵਾਲਾ ਚੱਕਰ ਨਹੀਂ ਹੈਗਾ ਜਿੱਦਾਂ ਅੱਗੇ ਡਰ ਹੁੰਦਾ ਸੀਗਾ, ਹੁਣ ਬਹੁਤ ਵਧੀਆ ਮਾਹੌਲ ਆ। ਤੇ ਤਾਂ ਕਰਕੇ ਮਿਲਟਰੀ ਵੀ ਸਾਰੀ ਥਾਂ ਲੱਗੀ ਆ, ਸੇਫਟੀ ਪੂਰੀ ਆ ਤੁਹਾਡੀ। ਉਹ ਦੇਖੋ ਉੱਤੇ ਬਰਫ਼ ਦੇ ਉੱਤੇ ਵੀ ਚੜ੍ਹ ਕੇ ਉਹ ਪਰਲੇ ਪਾਸੇ ਦੇਖੋ, ਗੱਡੀ ਦੇ ਇੱਧਰਲੇ ਪਾਸੇ ਉਹ ਲੋਕ ਆਉਂਦੇ ਆ ਨਾ, ਉੱਤੇ ਫੋਟੋਆਂ ਫੋਟੋਆਂ ਕਰਾ ਕੇ ਆਪਣੀਆਂ ਰੀਲਾਂ ਰੂਲਾਂ ਬਣਾ ਕੇ। kargil ਰਹਿ ਗਈ ਹੈ 96 ਹੈ ਨਾ ਇਹਦੇ ਵਿੱਚ, ਹਾਂ 96 ਆ ਗਈ ਹੈ। ਤੇ ਅਸੀਂ ਹੁਣ ਇੱਥੇ ਐਂਟਰੀ ਇਹਨਾਂ ਨੇ ਕੀਤੀ ਹੈ, ਤੁਹਾਡੀ ਗੱਡੀ ਦੀ ਐਂਟਰੀ ਕਰ, ਉਦੋਂ ਬਾਅਦ 'ਚ ਫੇਰ ਗਾਂਹ ਨੂੰ ਚੱਲ ਜਾਂਦੇ ਤੁਸੀਂ ਨਾ ਐਂਟਰੀ ਕਰਕੇ, ਤਾਂ ਕਿ ਉਹਨਾਂ ਦੀ ਨਿਗਾਹ ਵਿੱਚ ਹੋਵੇ ਵੀ ਗੱਡੀ ਕਿਹੜੀ ਉੱਪਰ ਨੂੰ ਗਈ ਆ, ਕਿਹੜੀ ਨਹੀਂ। ਆਹ ਦੇਖੋ ਵੀ ਪਹਾੜ ਹੀ ਪਹਾੜ ਆ, ਆਹ ਬਰਫ਼ ਦਾ ਮੀਂਹ ਪੈਂਦਾ ਆ, ਬਰਫ਼ ਪੈਣ ਡਈ ਆ ਜੀ। ਆਹ ਮਾੜੀ ਮਾੜੀ ਇੱਕ ਜਗ੍ਹਾ ਮਿਲੀ ਸਾਨੂੰ ਬਰਫ਼ ਬਸ। ਵੇਖੋ ਥੋੜ੍ਹੀ ਥੋੜ੍ਹੀ ਤੌਕੇ ਤੌਕੇ 'ਚ ਹੁੰਦੇ ਆ ਨਾ ਬਰਫ਼ ਦੇ। ਨਜ਼ਾਰੇ ਤੁਹਾਨੂੰ ਸਾਰੇ ਦੇਖਣ ਨੂੰ ਮਿਲੂਗੇ। ਮਤਲਬ ਬੰਦਾ ਐਨ ਜੇ ਪੈਸੇ ਲੱਗਦੇ ਆ ਤਾਂ ਬੰਦਾ ਸੰਤੁਸ਼ਟ ਵੀ ਹੋ ਜਾਂਦਾ ਆ। ਪਰ ਜੇ ਤੁਸੀਂ ਇੱਥੇ ਤੱਕ ਹੀ ਆਉਣਾ ਨਾ ਆਪਣੇ ਸੋਨਮਾਰਗ ਤੱਕ, ਤੇ ਉੱਥੇ ਹੋਰ ਇੱਕ ਦੋ ਚੀਜ਼ਾਂ ਦੇਖਣੀਆਂ, ਫਿਰ ਤਾਂ ਤੁਹਾਡਾ ਥੋੜ੍ਹਾ ਹੀ ਖਰਚਾ 50,000 'ਚ ਸਰ ਜਾਂਦਾ। ਪਰ ਜੇ ਆਪਾਂ ਅਗਾਂਹ ਵਧਣਾ ਫਿਰ ਲੱਖ ਕੁ ਰੁਪਈਆ ਲੱਗ ਜਾਂਦਾ ਜੇ ਪੰਜ ਛੇ ਜਣੇ ਆ, ਇੰਨਾ ਖਰਚਾ ਆ ਜਾਂਦਾ, ਲੱਖ ਸਵਾ ਲੱਖ ਵੀ ਤੁਸੀਂ ਮੰਨ ਕੇ ਚੱਲ ਜਾਓ। ਜਿੰਨਾ ਤੁਸੀਂ ਵੱਧ ਇੰਜੋਏ ਕਰਨਾ ਚਾਹੁੰਦੇ ਹੋ ਉਨਾ ਤੁਹਾਨੂੰ ਮਾਇਆ ਵੱਧ ਖਰਚਣੀ ਪੈਣੀ ਆ। ਆਹ ਪਹਾੜ ਆ, ਆਹ ਦੇਖ ਲਓ ਜੀ, ਆਹ ਰਾਸਤਿਆਂ ਦੇ ਆਲੇ ਦੁਆਲੇ ਬਰਫ਼ ਹੀ ਬਰਫ਼। ਆਹ ਘਰ ਆ ਆਪਣੇ ਫੌਜੀ ਭਰਾਵਾਂ ਦੇ। ਉਹਨਾਂ ਨੂੰ ਮਤਲਬ ਇੱਥੇ ਜਿੱਦਾਂ ਬਹੁਤ ਹਾਰਡ ਲਾਈਫ ਜੀਣੀ ਪੈਂਦੀ ਆ ਫੌਜੀਆਂ ਨੂੰ। ਕਹਿਣਾ ਹੀ ਸੌਖਾ ਆ ਵੀ ਫੌਜ ਦੀ ਨੌਕਰੀ, ਪਰ ਫੌਜੀ ਜੋ ਕੁਛ ਕਰਦੇ ਆ ਨਾ, ਉਹ ਅਸੀਂ ਤਾਂ ਅੱਖੀਂ ਦੇਖ ਕੇ ਆਏ ਵੀ ਵਿਚਾਰੇ ਇੰਨੀ ਬਰਫ਼ ਵਿੱਚ ਕਿੱਦਾਂ ਰਹਿੰਦੇ ਹੋਊਗੇ। ਤੇ ਜਦੋਂ ਜ਼ਿਆਦਾ ਬਰਫ਼ ਪੈ ਜਾਣੀ ਆ, ਫੇਰ ਉਹਨਾਂ ਦੀ ਜ਼ਿੰਦਗੀ ਕਿੱਦਾਂ ਬਸਰ ਹੁੰਦੀ ਹੋਊਗੀ, ਹੈ ਨਾ। ਸਲੂਟ ਆ ਯਾਰ ਫੌਜੀ ਵੀਰਾਂ ਨੂੰ। ਆਹ ਦੇਖੋ, ਆਹ ਬਰਫ਼ ਦੀ ਜਿੱਦਾਂ ਗੁਫਾ ਜਿਹੀ ਨਹੀਂ ਹੁੰਦੀ, ਉੱਦਾਂ ਬਣੀ ਆ। ਅਸੀਂ ਆਹ ਵਿੱਚ ਦੀ ਲੰਘਣ ਲੱਗੇ ਆ ਹੁਣ। ਆਹ ਦੇਖੋ, ਆਲੇ ਦੁਆਲੇ ਬਰਫ਼ ਹੀ ਬਰਫ਼ ਆ ਤੇ ਇੱਥੋਂ ਉਹਨਾਂ ਨੇ ਕੱਟ ਕੇ, ਇੱਦਾਂ ਰਾਸਤੇ ਦੇ ਉੱਤੇ ਵੀ ਬਰਫ਼ ਪੈ ਗਈ ਸੀਗੀ ਤੇ ਉਹਨਾਂ ਨੇ ਆਹ ਮਸ਼ੀਨ ਨਾਲ ਕੱਟ ਕੇ ਤੇ ਆਹ ਲੰਘਣ ਜੋਗਾ ਰਾਸਤਾ ਬਣਾ ਦਿੱਤਾ। ਇੱਕ ਗੱਡੀ ਸਿੰਗਲ ਲੰਘਦੀ ਆ, ਮਤਲਬ ਜੇ ਕੋਈ ਉੱਧਰੋਂ ਆ ਜਾਵੇ ਤਾਂ ਫਿਰ ਹੌਰਨ ਮਾਰ ਕੇ ਅਗਲਾ ਰੁਕ ਜਾਂਦਾ ਹੈ ਨਾ। ਆਹ ਦੇਖੋ ਜੀ, ਆਹ ਘਰ ਬਣੇ ਆ ਸਾਰੇ ਇੱਥੇ, ਇਹ ਵੀ ਰਹਿਣ ਡਏ ਇੱਥੇ ਆਪਣੇ। ਇਹ ਮੈਨੂੰ ਲੱਗਦਾ ਫੌਜ ਦੇ ਘਰ ਹੋਣੇ ਆ ਆਪਣਿਆਂ ਦੇ। ਤੇ ਉਹ ਦੇਖੋ, ਖੰਭੇ ਵੀ ਦਿਖਦੇ ਨਾ ਤੁਹਾਨੂੰ, ਉਹ ਦੇਖ ਲਓ ਕਿੱਦਾਂ ਕਿੱਡੀ ਕਿੱਡੀ ਦੂਰ ਤੱਕ ਪਹਾੜੀਆਂ ਦੇ ਵਿੱਚ ਖੰਭੇ ਖੰਭੇ ਲਾਏ ਆ ਨਾ। ਵੀ ਪ੍ਰਬੰਧ ਪੂਰੇ, ਵੀ ਖਰਚਾ ਪੂਰਾ ਕੀਤਾ ਆ ਤੇ ਆਨੰਦ ਵੀ ਤੁਹਾਨੂੰ ਪੂਰਾ ਆਉਣਾ। ਆਹ ਦੇਖੋ, ਆਹ ਲਿਖਿਆ ਵੀ ਆ MRC house camp. ਇਹ ਆਪਣੇ ਫੌਜੀ ਭਰਾਵਾਂ ਦਾ ਕੈਂਪ ਆ, ਵਧੀਆ ਤਰੀਕੇ ਨਾਲ ਇੱਥੇ ਤੁਹਾਡੀ ਰਾਖੀ ਲਈ ਰਹਿੰਦੇ ਆ ਇਹ ਇੱਥੇ। ਮੈਂ ਆਪਣੇ ਘਰ ਪਰਿਵਾਰ ਛੱਡ ਕੇ ਜਿਹੜੀਆਂ ਨੌਕਰੀਆਂ ਕਰਦੇ ਤੁਹਾਡੇ ਲਈ ਆ ਵੀ ਤੁਸੀਂ ਮਤਲਬ ਸੇਫ ਰਹੋ। ਤੇ ਆਹ ਦੇਖੋ ਵੀ ਬਰਫ਼ ਹੀ ਬਰਫ਼ ਆ। ਹੁਣ ਜਿੱਧਰ ਨੂੰ ਮੈਂ ਅੱਜ ਤੁਹਾਨੂੰ ਬਰਫ਼ ਹੀ ਦਿਖਾਲਣੀ ਆ ਵੀ ਪਹਾੜਾਂ ਉੱਤੇ ਆਏ ਆ ਤੇ ਜੇ ਬਰਫ਼ ਹੀ ਨਾ ਦੇਖੀ ਤੇ ਫਿਰ ਫਾਇਦਾ ਕੀ ਹੈ ਨਾ। ਤੇ ਏਡੀ ਦੂਰੋਂ ਆਉਣ ਦਾ ਘਰੋਂ ਟਾਈਮ ਵੀ ਕੱਢਿਆ। ਆਹ ਦੇਖੋ ਜੀ, ਇਹ ਪ੍ਰੋਜੈਕਟ ਜਿਹਾ ਕੋਈ ਚੱਲਦਾ ਉੱਥੇ, ਉੱਥੇ ਆ ਇਹ ਤੇ ਸੜਕਾਂ ਸੁੜਕਾਂ ਬਣਾਉਣ ਵਾਲਾ ਨਾ, ਨਾਲੋਂ ਨਾਲ ਉੱਥੇ ਬਣਾਈ ਜਾਂਦੇ, ਉੱਥੇ ਤਿਆਰ ਕਰੀ ਜਾਂਦੇ ਆ। ਆਹ ਦੇਖ ਲਓ, ਆਹ ਅੱਗੇ ਨੂੰ ਵੀ ਤੁਹਾਨੂੰ ਦਿਖਾ ਦਿੰਦਾ। ਪਰ ਬਰਫ਼ ਹੀ ਬਰਫ਼ ਬਹੁਤ ਪਈ ਆ, ਦੇਖੋ ਬਰਫ਼ ਹੀ ਬਰਫ਼ ਆ ਜਿੱਧਰ ਨੂੰ ਵੀ ਦੇਖੋਗੇ। ਤੇ ਆਪਣੇ ਤਾਂ ਹੁਣ ਗਰਮੀ ਪਈ ਆ। ਤੇ ਮੁੰਡੇ ਇੱਕ ਦਾ ਫੋਨ ਆਇਆ ਇੱਕ ਨਾਲ ਦੇ ਮੁੰਡੇ ਨੂੰ, ਕਹਿੰਦਾ, "ਓਏ, ਤੇਰੀ ਮੰਮੀ ਦੇ ਕਹਿੰਦਾ ਇੱਥੇ ਕਹਿੰਦਾ ਧੱਫੜ ਹੋ ਗਏ, ਕਹਿੰਦਾ ਗਰਮੀ ਵਿੱਚ, ਤੂੰ ਕਹਿੰਦਾ ਠੰਡੇ ਮੁਲਕ 'ਚ ਗਿਆ ਆ।" ਸਾਡੀਆਂ ਬੱਖੀਆਂ ਟੁੱਟ ਗਈਆਂ ਹੱਸ ਹੱਸ ਕੇ। ਤੇ ਇੱਦਾਂ ਚਲੋ ਸ਼ੁਗਲ ਮੇਲਾ ਵੀ ਚੱਲਦਾ ਰਹਿੰਦਾ ਹੈ ਨਾ। ਤੇ ਆਹ ਦੇਖ ਲਓ ਜੀ, ਆਨੰਦ ਬੱਝੇ ਪਏ ਆ। ਮੈਂ ਕਿਹਾ ਕੋਈ ਰਹਿ ਨਾ ਜਾਵੇ ਚੀਜ਼ ਤੁਹਾਨੂੰ ਦਿਖਾਲਣ ਵਾਲੀ। ਤੁਸੀਂ ਦੇਖ ਕੇ ਘਰ ਬੈਠੇ ਜੇ ਆਪਣਾ ਮਨ ਬਣਾਉਣਾ ਵੀ ਅਸੀਂ ਕਸ਼ਮੀਰ ਜਾਣਾ ਚਾਹੁੰਦੇ ਹਾਂ, ਫਿਰ ਤੁਸੀਂ ਜਾ ਸਕਦੇ ਆ। ਆਹ ਦੇਖੋ ਜੀ, ਇੰਨੀ ਬਰਫ਼ ਤਾਂ ਅਸੀਂ ਮੈਨੂੰ ਲੱਗਦਾ ਵੀ 100 ਸਦੀਆਂ 'ਚ ਨਹੀਂ ਦੇਖਣੀ ਜਿੰਨੀ ਅੱਜ ਦੇਖ ਲਈ ਆ। ਤੇ ਇਹਨਾਂ ਨੇ ਨਾ, ਕਹਿੰਦੇ ਹੁੰਦੇ ਆ ਵੀ ਇੱਦਾਂ ਮਹਿਸੂਸ ਹੁੰਦਾ ਅੱਜ ਵੀ ਜੇ ਅਸੀਂ ਕਸ਼ਮੀਰ ਨਾ ਆਉਂਦੇ ਤੇ ਜ਼ਿੰਦਗੀ ਵਿੱਚ ਜੇ ਅਸੀਂ ਉੱਦਾਂ ਹੀ ਚਲੇ ਜਾਂਦੇ ਤਾਂ ਸਾਨੂੰ ਹੋਣਾ ਸੀਗਾ ਹਾਂ ਵੀ ਯਾਰ ਕੋਈ ਚੀਜ਼ ਮਿਸ ਕਰ ਗਏ ਹਾਂ ਅਸੀਂ। ਇਹ ਸਵਰਗ ਜਿਹੜਾ ਕਹਿੰਦੇ ਆ ਕਿਸੇ ਗੱਲ ਨੂੰ ਹੀ ਕਹਿੰਦੇ ਭਾਈ, ਇਹ ਤਾਂ ਹੀ ਕਹਿੰਦੇ ਆ ਕਿਉਂਕਿ ਵਾਕਿਆ ਕਸ਼ਮੀਰ ਸਵਰਗ ਆ। ਦੇਖੋ ਕਿੱਦਾਂ ਦੇ ਘਰ ਆ ਤੇ ਲੋਕ ਇਹਨਾਂ ਵਿੱਚ ਰਹਿੰਦੇ ਵੀ ਆ, ਲੋਕ ਯੂਜ਼ ਟੂ ਆ ਇੱਧਰਲੇ, ਆਦੀ ਆ, ਇਹਨਾਂ ਨੂੰ ਮਲੂਮ ਨਹੀਂ ਹੁੰਦਾ ਹੈਗਾ। ਤੇ ਰਾਸਤੇ ਵਿੱਚ ਤੁਹਾਨੂੰ ਤੁਹਾਡੀਆਂ ਵੀਡੀਓ ਬਣਾਉਣ ਵਾਲੇ ਵੀ ਮਿਲਦੇ ਆ, ਉਹ ਤੁਹਾਡੇ ਤੋਂ 200-250 ਰੁਪਈਆ ਲੈਂਦੇ ਆ, ਤੁਹਾਡੀ ਵੀਡੀਓ ਵੀ ਬਣਾ ਦਿੰਦੇ ਆ। ਤੇ ਇੱਦਾਂ ਆਹ ਦੇਖ ਲਓ, ਉਹਨਾਂ ਦਾ ਸਾਰਾ ਵਧੀਆ ਆ ਇਹਦਾ ਪ੍ਰਬੰਧ ਕੀਤੇ ਹੋਏ ਜਿੰਨੇ ਵੀ ਆ। ਤੇ ਸਾਨੂੰ ਤੇ ਯਾਰ ਬਹੁਤ ਐਨ ਸੇਫ ਯਾਤਰਾ ਲੱਗੀ ਆ ਵੀ ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ। ਤੇ ਫੌਜੀ ਭਰਾ ਜਿੰਦਾਬਾਦ, ਉਹਨਾਂ ਦੇ ਸਿਰ 'ਤੇ ਸਾਰਾ ਕੁਝ ਚੱਲ ਰਿਹਾ। ਤੇ ਇੱਦਾਂ ਦੇਖ ਲਓ, ਆਹ ਘਰ ਵੀ ਤੁਹਾਨੂੰ ਨਜ਼ਰ ਆਈ ਜਾਊਗੇ। ਤੇ ਦੇਖ ਲਓ ਲੋਕ ਰਹਿੰਦੇ ਕਿੱਦਾਂ ਹੋਊਗੇ ਨਾ, ਐਡੀ ਦੂਰ ਤੁਰ ਕੇ ਜਾਣਾ, ਨਾ ਕੋਈ ਸਾਧਨ ਜਾਂਦਾ ਉੱਥੇ, ਨਾ ਕੋਈ ਵਾਸਤਾ, ਪਰ ਫੇਰ ਵੀ ਉਹ ਜ਼ਿੰਦਗੀ ਬਸਰ ਕਰਦੇ ਆ। ਉਹ ਆਪਾਂ ਤਾਂ ਚਲੋ ਇੰਜੋਏ ਕਰਨ ਜਾਂਦੇ ਨਾ, ਪਰ ਉਹ ਤਾਂ ਉੱਥੇ ਰਹਿੰਦੇ ਹੀ ਆ। ਤੇ ਪਿਆਰ ਹੋ ਜਾਂਦਾ ਧਰਤੀ ਨੂੰ, ਜਿਹੜੀ ਧਰਤੀ 'ਤੇ ਵੀ ਆਪਾਂ ਰਹੀਏ ਉਹਦੇ ਨਾਲ। ਹੁਣ ਆਪਾਂ ਸਾਰੀ ਦਿਹਾੜੀ ਜਿੱਥੇ ਮਰਜ਼ੀ, ਜਿੰਨੇ ਦਿਨ ਮਰਜ਼ੀ ਬਾਹਰ ਫਿਰਦੇ ਰਹੀਏ, ਜਿੰਨਾ ਚਿਰ ਆਪਾਂ ਆਪਣੇ ਪਿੰਡ ਦੇ ਘਰ ਵਿੱਚ ਨਹੀਂ ਜਾ ਕੇ ਪੈਰ ਪਾਉਂਦੇ ਜਾਂ ਸੌਂਦੇ ਆਪਣੇ ਮੰਜੇ 'ਤੇ ਨਾ, ਜਾਂ ਆਪਣੇ ਬੈੱਡ 'ਤੇ, ਓਨਾ ਚਿਰ ਚੈਨ ਜਿਹਾ ਨਹੀਂ ਮਿਲਦਾ। ਇੱਦਾਂ ਹੀ ਇਹਨਾਂ ਲੋਕਾਂ ਦੀ ਗੱਲਬਾਤ ਆ। ਦੇਖੋ ਆਹ ਘਰ ਕਿੰਨੇ ਸੋਹਣੇ ਬਣੇ ਆ ਨਾ, ਕਿੰਨੇ ਮਹਿੰਗੇ ਹੋਊਗੇ ਘਰ ਇਹ, ਬੜੇ ਡਿਜ਼ਾਈਨ ਨਾਲ ਬਣਾਏ ਆ। ਪਰ ਕਹਿੰਦੇ ਜਦੋਂ ਬਾਹਲਾ ਜ਼ਿਆਦਾ ਜੇ ਬਰਫ਼ ਪੈ ਜਾਵੇ, ਫੇਰ ਵੀ ਲੋਕ ਥੱਲੇ ਚਲ ਜਾਂਦੇ ਆ ਤੇ ਥੱਲੇ ਜਾ ਕੇ ਰਹਿਣ ਲੱਗ ਪੈਂਦੇ ਆ। ਥੱਲੇ ਵੀ ਇਹਨਾਂ ਨੇ ਪ੍ਰਬੰਧ ਕੀਤੇ ਹੁੰਦੇ ਆ। ਆਹ ਆ ਗਿਆ ਸ਼ਹਿਰ। ਇੱਥੇ ਹੁਣ ਅਸੀਂ ਅੱਜ ਸਟੇਅ ਕਰਨੀ ਆ, ਜਿੱਥੇ kargil ਵਾਲੇ ਸ਼ਹੀਦਾਂ ਦੀ ਯਾਦ ਬਣਾਈ ਹੋਈ ਆ ਨਾ, ਅਸੀਂ ਉੱਥੇ ਹੁਣ ਪਹੁੰਚ ਗਏ ਆ। ਤੇ ਤੁਹਾਨੂੰ ਫਿਰ ਅਗਲਾ ਵੇਰਵਾ ਵੀ ਦੇਵਾਂਗੇ। ਜ਼ੀਰੋ ਪੁਆਇੰਟ ਤੋਂ ਉੱਤੇ ਆ ਗਏ ਹਾਂ ਹੁਣ ਅਸੀਂ, ਮਤਲਬ ਜ਼ੀਰੋ ਪੁਆਇੰਟ ਲੰਘੇ ਆ ਅਸੀਂ, ਮਤਲਬ ਜ਼ੀਰੋ ਪੁਆਇੰਟ ਤੋਂ ਲਾਸਟ ਹੁੰਦਾ, ਮਤਲਬ ਉਹ ਲੰਘ ਕੇ ਅਸੀਂ ਅੱਗੇ ਆ ਗਏ ਹਾਂ। ਤੇ ਅੱਗੇ ਆ ਸ਼ਹਿਰ ਆ ਗਿਆ ਆ। ਤੇ ਇੱਥੇ ਹੁਣ ਸਾਡਾ ਇਰਾਦਾ ਬਣਦਾ ਵੀ ਅਸੀਂ ਕਮਰਾ ਲੈ ਕੇ ਇੱਥੇ ਹੀ ਰਹਿ ਲਈਏ। ਤੇ ਸਵੇਰ ਨੂੰ ਆਹ ਦੇਖੋ ਮੁੰਡੇ ਕ੍ਰਿਕਟ ਵੀ ਖੇਡਦੇ ਇੱਥੇ। ਆਹ ਪਹਾੜਾਂ ਵਾਲੀ ਕ੍ਰਿਕਟ ਦੇਖ ਲਓ ਬਈ, ਪਹਾੜਾਂ ਵਾਲੇ ਵੀ ਕ੍ਰਿਕਟ ਖੇਡਦੇ ਆ। ਅਸੀਂ ਇਹਨਾਂ ਨੂੰ ਕਿਹਾ ਸਾਡੇ ਨਾਲ ਮੈਚ ਲਾਉਣਾ, ਹੱਸਣ ਲੱਗ ਪਏ। ਅਸੀਂ ਕਿਹਾ ਪੰਜਾਬ ਦਾ ਤੇ ਕਸ਼ਮੀਰ ਦਾ ਮੈਚ ਲਾ ਲਓ, ਤੇ ਹੱਸਣ ਲੱਗ ਪਏ ਉਹ। ਤੇ ਉਹ ਦੇਖ ਲਓ ਮੁੰਡੇ ਵਧੀਆ ਜਿੱਦਾਂ ਆਪਣਾ ਟਾਈਮ ਪਾਸ ਕਰਨ ਲਈ ਸ਼ੁਗਲ ਮੇਲਾ। ਆਹ ਭਰਾ ਨੂੰ ਕਿਹਾ ਸੀ ਅਸੀਂ, ਇਹ ਪੁੱਛ ਕੇ ਆਇਆ ਸੀ ਉਹਨਾਂ ਨੂੰ, ਉਹ ਹੱਸਣ ਲੱਗ ਪਏ ਉੱਚੀ ਉੱਚੀ। ਤੇ ਇੱਥੇ ਆ ਜਿਹੜੇ ਸ਼ਹੀਦਾਂ ਦੀ ਯਾਦ ਆ, ਇਹ ਤੁਹਾਨੂੰ ਸਵੇਰ ਨੂੰ ਵੀਡੀਓ ਦਿਖਾਵਾਂਗੇ, ਜੇ ਅੰਦਰ ਪਰਮਿਸ਼ਨ ਹੋਈ ਨਾ ਵੀਡੀਓ ਬਣਾਉਣ ਦੀ, ਤੇ ਉਹਨਾਂ ਤੋਂ ਪੁੱਛ ਕੇ ਆਪਣੇ ਫੌਜੀ ਭਰਾਵਾਂ ਤੋਂ ਫਿਰ ਤੁਹਾਨੂੰ ਦਿਖਾਵਾਂਗੇ ਵੀ ਉੱਥੇ ਕੀ ਆ ਅੰਦਰ, ਹੈ ਨਾ, ਸਾਰਾ ਦਿਖਾਵਾਂਗੇ ਤੁਹਾਨੂੰ। ਮਤਲਬ ਇੱਥੇ ਸਟੇਅ ਕਰ ਲਈ ਅਸੀਂ, ਅਸੀਂ ਹੁਣ ਇੱਥੇ ਰਹਿਣਾ ਰਾਤ ਤੇ ਫਿਰ ਦੇਖਦੇ ਹਾਂ ਅੱਗੇ ਕੀ ਬਣਦਾ ਜੀ। ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ। ਤੁਹਾਨੂੰ ਇਹ ਬਲੌਗ ਕਿੱਦਾਂ ਦਾ ਲੱਗਾ, ਮੈਨੂੰ ਦਿਓ ਆਗਿਆ ਜੀ। ਮੈਂ ਤੁਹਾਡਾ ਆਪਣਾ Monty Mann. ਦੱਸ ਦਿਆ ਕਰੋ ਕਮੈਂਟ ਕਰਕੇ ਵੀ ਕਿੱਦਾਂ ਦੀ ਲੱਗੀ ਵੀਡੀਓ, ਤੇ ਜੇ ਕੋਈ ਕਮੀ ਪੇਸ਼ੀ ਹੁੰਦੀ ਉਹ ਵੀ ਦੱਸ ਦਿਆ ਕਰੋ ਜੀ। ਧੰਨਵਾਦ ਜੀ, ਫੇਰ ਅਗਲੇ ਬਲੌਗ 'ਚ ਮਿਲਦੇ ਹਾਂ।